ਇੱਧਰ ਮੱਕੀ ਦੀ ਰੋਟੀਆਂ ਬਣਦੀਆਂ ਨੇ ਤੇ ਇੱਧਰ ਆਪਣੇ ਕਰੇਲੇ ਬਣੇ ਪਏ ਆ ਤੇ ਇੱਧਰ ਦਾਲ ਵੀ ਆ ਤੇ ਮੱਕੀ ਦੀ ਰੋਟੀ ਤੇ ਦੇਖੋ ਤੇ ਇੱਧਰ ਕਰੇਲੇ। ਤੇ ਬਾਹਰ ਦੇਖ ਦਿਖਾਉਣੀ ਆ ਤੁਹਾਨੂੰ ਕੀ ਕਰ ਰਹੇ ਨੇ, ਬਾਹਰ ਕੀ ਕਰਦੇ ਨੇ ਉਹ ਦਿਖਾਉਣੇ ਆਪਾਂ ਤੁਹਾਨੂੰ।
ਜਾਮਣਾ ਦਾ ਪਾਊਡਰ।
ਲਓ ਜੀ, ਆਪਾਂ ਕੱਢ ਰਹੇ ਹਾਂ ਖੋਆ ਤੇ ਇੱਧਰ ਬੈਠੇ ਆ, ਇੱਧਰ ਭੂਆ ਜੀ ਖਾ ਰਹੇ ਆ ਰੋਟੀ ਤੇ ਨਾਲ ਬੱਲੇ ਲੱਸੀ, ਡਰਾਈ ਫਰੂਟ, ਲਸਣ ਵੀ ਰੱਖਿਆ ਨਾਲ ਹੈ। ਭੂਆ ਜੀ ਕੋਲੋਂ ਹੀ ਦੁੱਧ ਲਿਆਂਦਾ। ਭੂਆ ਜੀ ਸਾਡੇ ਮੱਕੀ ਦੀ ਰੋਟੀ ਖਾਂਦੇ ਆ। ਮੈਂ ਲਾ ਲਾ ਕੇ ਗਰਮਾ ਗਰਮ ਭੂਆ ਜੀ ਨੂੰ ਦਿੰਨੀ ਆ ਰੋਟੀਆਂ ਮੱਕੀ ਦੀਆਂ।
ਰੋਟੀਆਂ, ਮੱਕੀ ਦੀਆਂ ਰੋਟੀਆਂ।
ਹਾਂ, ਤਾਂ ਹੀ ਕਹਿੰਦੀ ਹਾਂ। ਨਹੀਂ ਭੂਆ ਜੀ, ਐਂ ਤਾਂ ਨਹੀਂ ਹੈਗਾ ਤੇ ਉਹ ਪੋਲੀਆਂ ਨੇ ਉਹ ਤਾਂ ਹੈ ਨਾ, ਹੈ ਨਾ?
ਹੂੰ ਹੂੰ ਪੋਲੀਆਂ ਨੇ,
ਹਾਂ, ਨਰਮ ਨੇ, ਕਣਕ ਦੀ ਰੋਟੀ ਵਾਂਗੂ ਹੈ।
ਕਣਕ ਦੀ ਰੋਟੀ ਵਰਗੀ ਨੇ।
ਉਹ ਦੇਖਾਂ ਮੇਰੀ ਅੰਦਰ ਰੋਟੀ ਵੀ ਨਾ ਮੱਚ ਜਾਵੇ। ਚਲੋ ਉਹੀ ਕੰਮ ਹੋ ਗਿਆ। ਲਓ ਜੀ, ਆਪਾਂ ਆਪਣੀ ਵੀ ਰੋਟੀ ਲੈ ਆਏ ਤੇ ਇੱਧਰ ਲੱਸੀ ਪਈ ਆ ਆਪਣੀ, ਅਸੀਂ ਵੀ ਰੋਟੀ ਖਾਂਦੇ ਆ। ਉਧਰ ਹੁਣ ਭੂਆ ਜੀ ਲੱਗ ਗਏ ਨੇ ਕੜਾਹੀ ਦੇ ਉੱਪਰ। ਆ ਜਾਓ ਜੀ, ਸਾਰੇ ਜਣੇ ਖਾ ਲਓ ਰੋਟੀਆਂ।
ਇਹ ਕਹਿੰਦਾ ਪੂਰਾ ਪਹਿਲਾਂ ਤਾਂ ਇਹ ਕੱਢਣਾ ਸੀ ਹੈ।
ਹਾਂ, ਤਾਂ ਨਹੀਂ ਬੈਠੀ।
ਆਹੋ, ਫੇਰ ਅਸੀਂ ਵੀ ਕਦੇ ਰੋਡਾ ਬਿਠਾਲਦੇ ਹੁੰਦੇ ਆ ਉਹਦੇ ਤੇ, ਚੁੱਲ੍ਹੇ ਤੇ ਕੱਢਦੇ ਆ ਨਾ।
ਹੂੰ। ਉਹ ਚੁੱਲ੍ਹੇ ਦੇ ਆਂਦਾ ਕਦੇ ਅੱਗ ਵੱਧ ਗਈ, ਕਦੇ ਘਟ ਗਈ।
ਕਦੇ ਵੱਧ ਗਈ, ਕੜਾਹੀ ਕਾਲੀ ਹੋ ਜਾਂਦੀ ਹੈ ਜਦ ਮੂਹਰੇ ਬਹੁਤ ਲੱਗਦਾ ਆ ਭੱਠੀ
ਹੂੰ। ਹੂੰ, ਫਿਰ ਜਿੱਧਰ ਨੂੰ ਸੇਕ ਹੁੰਦਾ ਫਿਰ ਉੱਧਰ ਨੂੰ ਹੀ ਲੱਗੀ ਜਾਂਦਾ ਉਹ।
ਉਧਰ ਲੱਗੀ ਜਾਂਦਾ। ਰਾਤ ਮੈਨੂੰ ਲੱਗਦੀ ਹੈ ਲੱਖੇ ਉਹਨਾਂ ਦੇ
ਹੂੰ।
ਹੁਣ ਸ਼ਾਮ ਆਈ ਆ ਉੱਥੇ, ਦੇਖੋ ਇਸ ਟਾਈਮ ਹੁਣ ਕਿੰਨੇ
ਕੱਢਿਆ ਖੋਆ।
ਆਹ ਸ਼ਾਮ ਨੂੰ ਵੱਧ ਪੈ ਗਿਆ।
ਵੱਜ ਗਏ ਨਾ, ਹੁਣ ਬਰਾਂਡੇ ਛਾਂ ਆਈ ਆ,
ਹੁਣ ਇਧਰੋਂ ਸ਼ਾਮ ਆਈ ਆ, ਇਧਰੋਂ ਧੁੱਪ ਆ ਜਾਣੀ ਆ ਇਧਰੋਂ।
ਹੂੰ, ਨਹੀਂ ਫਿਰ ਉੱਥੇ ਨਾ ਫਿਰ ਟੇਢੇ ਹੀ ਫਿਰ ਧੁੱਪ ਹੋ ਜਾਂਦੀ ਆ, ਸਿਆਲਾਂ 'ਚ ਫਿਰ ਧੁੱਪਾਂ ਹੋ ਜਾਂਦੀ ਆ।
ਫਿਰ ਧੁੱਪ ਵੀ ਚੱਲ ਜਾਣੀ। ਸਰਦੀਆਂ ਲਈ ਬਹੁਤ ਠੀਕ ਆ।
ਹਾਂ,
ਮੈਂ ਕਿਹਾ ਸਰਦੀ ਸਿਆਲਾਂ ਲਈ ਸਭ ਤੋਂ ਵਧੀਆ ਵਧੀਆ ਇੱਥੇ, ਮਤਲਬ ਬਾਹਰ ਹੀ ਆਪਣਾ ਚੁੱਲ੍ਹੇ ਤੇ ਬਣਾਓ ਚੀਜ਼ ਤੇ ਇੱਥੇ ਧੁੱਪੇ ਬੈਠ ਕੇ ਉੱਥੇ ਕਿਚਨ ਦੇ ਵਿੱਚ ਉੱਥੇ ਹੀ ਖਾ ਲਓ।
ਅਜੇ ਅਰਬੀ ਦਾ ਵਿਆਹ ਕਰਨਾ ਹੈ ਨਾ।
ਹੋਰ।
ਕੋਈ ਤੁਸੀਂ ਲੈ ਜਿਓ ਅਰਬੀ ਥੋੜੀ ਜੀ।
ਕੀ?
ਅਰਬੀ।
ਕਿਉਂ?
ਅ, ਸਬਜ਼ੀ ਬਣਾ ਲਿਓ।
ਸਬਜ਼ੀ ਕਿੱਥੋਂ ਲਿਆਈ ਸੀ?
ਉੱਧਰ ਬੀਜੀ ਹੋਈ ਆ ਉਹਨਾਂ ਨੂੰ ਪੱਟੀ।
ਉਧਰ ਆਪਣੇ ਬੀਜੀ ਹੋਈ ਸੀ। ਪੱਟੀ ਆ ਉਧਰ।
ਅੱਛਾ, ਬੀਜ ਰੱਖ ਲਵੇ ਇਹਦਾ ਤਾਂ।
ਬੀਜ ਲਓ, ਬੀਜ ਬੀਜਣਾ ਫਿਰ ਬੀ ਬੀਜ ਲਓ।
ਹਾਂ, ਇੱਕ ਨੇ ਬੀਜ
ਹੁਣੇ ਬੀਜ ਹੋਊਗਾ। ਹਾਂ।
ਆ ਕਣਕ ਨਾਲੇ ਬੀਜ ਦਿੰਦੇ ਹੁੰਦੇ ਨੇ ਖੇਤ, ਬਸ ਉਹ ਵੱਟਾਂ 'ਚ ਬੀਜਿਆ ਜਾਂਦਾ ਹੁੰਦਾ।
ਅੱਛਾ, ਆਹੋ, ਵੱਟਾਂ ਜਿਹੀਆਂ ਕੱਢ ਕੇ।
ਹਾਂ,
ਲਿਆਇਓ ਚੱਕ ਕੇ ਉਰੇ ਨੂੰ।
ਤੂੰ ਆਹ ਸਮਾਰ ਪਹਿਲਾਂ, ਤੇਰਾ ਖਰਾਬ ਨਾ ਹੋ ਜਾਵੇ।
ਇਹ ਕੱਢ।
ਉਰੇ ਚੱਕ ਕੇ ਲਿਆ ਦਿਓ ਮੈਨੂੰ।
ਇਹ ਅਰਬੀ ਨੂੰ ਥੋੜੋ ਬੀਜ ਦਿੰਦੇ ਨੇ, ਇਹ ਕਚਾਲੀ ਜਿਹਾ ਬੀਜ ਦਿੰਦੇ ਨੇ। ਇਹ ਵੀ ਬੀਜ ਦਿੰਦੇ ਨੇ।
ਸਾਗ ਉਹ ਕਰ, ਸਾਗ
ਆ ਸਾਗ ਵਾਲਾ ਉਹ ਟਾਪੇ 'ਚ ਰੱਖ ਕੇ ਫੜਾ ਦਿਓ ਮੈਨੂੰ।
ਹੈ ਕਿ
ਹਾਂਜੀ। ਇਹ ਨਹੀਂ, ਇਹ ਅਰਬੀ ਨਹੀਂ ਮੈਂ ਕਿਹਾ ਹੈਗਾ।
ਸਾਗ ਬਣਾ, ਸਾਗ
ਅਰਬੀ ਵੀ ਲਿਆਓ ਉਰੇ, ਇੱਥੇ ਬੈਠੇ ਬੈਠੇ ਕਰ ਦਿੰਨੇ ਕੰਮ। ਨਹੀਂ ਚੱਲ ਕੱਲ੍ਹ ਕਰ ਲਾਂਗੇ ਇਹਦਾ ਤਾਂ।
ਅਰਬੀ ਦਾ ਨਾ ਐ ਕਰੀ,
ਆ ਸਾਗ
ਸਾਗ ਲਿਆ ਦਿਓ।
ਐ ਕਰੀ ਅਰਬੀ।
ਸਾਗ ਤਾਂ ਆ ਰਿਹਾ, ਸਾਗ ਤਾਂ ਆ ਰਿਹਾ। ਇਹ ਕੀ ਹੈ? ਪਾਲਕ ਹੀ ਹੈ।
ਪਾ ਲੱਗੇ ਇਹਨਾਂ ਨੂੰ ਅੱਧਾ ਵੀ।
ਅਦਰਕ ਲੈ ਕੇ ਆਏ ਹੋ?
ਪਹਿਲਾਂ ਤੇਲ ਦੇ ਵਿੱਚ ਐ ਕੱਢ ਲਈ ਅਰਬੀ, ਉਹ ਰਾੜ ਕੇ ਫਿਰ, ਹਾਂ, ਫਿਰ ਲੂਣ ਮਸਾਲਾ ਪਾ ਕੇ ਅਹ, ਸਭ ਕੁਛ।
ਹਾਂ, ਬਾਹਰ ਕੱਢ ਕੇ ਰੱਖ ਲੈਣੀ ਆ।
ਪੰਜਾਹ ਰੁਪਈਏ ਦੀਆਂ ਮੇਥਿਆਂ ਦੀਆਂ।
ਕਾਹਦੀਆਂ?
ਤੁਸੀਂ ਵੀ ਇੱਕ ਮੇਥਿਆਂ ਦੀ ਮੰਗਾ ਲੈਂਦੇ,
ਅਦਰਕ
ਆ ਵਿੱਚੇ ਪਾਲਕ ਆਈ ਹੈ, ਵਿੱਚੇ ਮੇਥੇ ਆਏ ਨੇ, ਵਿੱਚੇ ਆਦਾ ਆਇਆ ਸੌ ਰੁਪਈਏ ਦਾ ਕਿਲੋ, ਇੱਕ ਸੌ ਤੀਹ ਰੁਪਈਏ ਦਾ,
ਲੱਗ ਜਾਂਦਾ ਇੱਕ ਨੇ। ਫੇਰ
ਇੱਕ ਸੌ ਤੀਹ ਦਾ।
ਵਿੱਚੇ ਧਨੀਆ।
ਹਾਂ, ਉਹਦੇ ਵਾਂਗੂ ਖਾ ਕੇ ਦੇਖਣਾ। ਦੇਖ ਲੈ, ਮਾੜਾ ਜਿਹਾ ਮੱਥਾ ਟੇਕ ਦੇ ਇੱਥੇ ਕੰਧ ਪਰ ਮਾੜਾ ਜਿਹਾ ਧਰ ਕੇ, ਮਿੱਠਾ ਪਾ ਕੇ ਜਦ।
ਅਦਰਕ ਤਾਂ ਜ਼ਿਆਦਾ ਲਿਆਉਂਦੇ, ਥੋੜਾ ਨਹੀਂਗਾ।
ਸਾਡੇ ਵੀ ਤੇਰਾ ਇੱਕ ਨੇ ਉਹ ਕਰੇ ਕਰ ਸੀ, ਮੈਂ ਖਾ ਕੇ ਦੇਖਣਾ ਹੈ, ਖਾ ਕੇ ਦੇਖਣਾ, ਮੈਨੂੰ ਵਧੀਆ ਲੱਗਦਾ
ਅਸੀਂ ਭੂਆ ਜੀ ਖਾਂਦੇ ਆ ਜ਼ਰੂਰ, ਜਦ ਥੋੜਾ ਜਿਹਾ ਰਹਿ ਜਾਂਦਾ ਨਾ, ਜਦ ਥੋੜਾ ਜਿਹਾ ਰਹਿ ਜਾਂਦਾ ਅਸੀਂ ਕੌਲੀ ਚ ਪਾ ਕੇ ਖਾਂਦੇ ਹੁੰਦੇ ਆ।
ਹੈ। ਆ ਕੌਲੀ ਚ ਪਾਉਂਦਾ ਇਹ।
ਹਾਂ, ਚੀਨੀ ਪਾ ਕੇ ਸੋ ਟੇਸਟੀ ਲੱਗਦਾ।
ਤੂੰ ਤਾਂ ਦੂਏ ਲੋਟੇ ਖਾ ਲਈ।
ਫੇਰ ਨਹੀਂ ਖਾ ਹੁੰਦਾ।
ਫੇਰ ਨਹੀਂ ਖਾ ਹੁੰਦਾ ਭੂਈ।
ਹਾਂ ਹਾਂ ਹਾਂ, ਇਹ ਤੇ ਮਿੱਠਾ ਪਾ ਕੇ ਮਾੜਾ ਜਿਹਾ ਮੱਥਾ ਟੇਕ ਦੇ ਬਸ।
ਆ ਗਈ ਮਾਣੂ। ਹੂੰ, ਕੀ ਖਾਣਾ ਹੈ? ਬਹਿ ਗਈ। ਹਾਏ।
ਸਾਡੇ ਕਹਿੰਦੇ ਨੇ ਆਹ ਕੜਾਹੀ 'ਚ ਖੋਆ ਰੱਖ ਦੇ ਮਾੜਾ ਜਿਹਾ ਕੜਾਹੀ 'ਚ।
ਹੂੰ, ਦੇਖੀ ਭੂਈ ਬਿੱਲੀ ਕਿਵੇਂ ਬਹਿ ਗਈ ਪਿੱਛੇ ਤੁਹਾਡੇ।
ਹੈਂ,
ਬਿੱਲੀ ਕਿਵੇਂ ਬਹਿ ਗਈ ਆ ਕੇ। ਲਓ ਜੀ,
ਪਿੱਛੇ ਬਹਿ ਗਈ ਦੁੱਧ ਕਰਕੇ।
ਖੁਸ਼ਬੂ ਆ ਗਈ ਇਹਨੂੰ ਵੀ ਖੋਆ ਕੱਢਦੇ ਆ।
ਹੂੰ ਹੂੰ ਇਹ ਦੁੱਧ ਦੀ ਆ ਗਈ ਲਪਟ।
ਫਿਰ ਇਹਨੂੰ ਕੀ ਪਾਵਾਂ? ਬਿਸਕਿਟ ਪਾ ਦੇਵਾਂ, ਕੀ ਪਾਵਾਂ? ਇਹਨੂੰ ਪਾਉਣਾ ਚਾਹੀਦਾ ਕੁਛ, ਵਿਚਾਰੀ ਆਈ ਹੈ ਨਾ ਆਪਣੇ ਘਰੇ।
ਦੇਖੀ ਬੈਠ ਤੇ ਕਿਵੇਂ ਗਈ ਆ ਕੇ, ਹੈ ਨਾ, ਆਰਾਮ ਨਾਲ।
ਪਾ ਦੇ। ਹਾਂ, ਬਹਿ ਗਈ ਆਰਾਮ ਨਾਲ ਪਈ ਹੈ। ਕਹਿੰਦੀ ਖੋਆ ਕੱਢਦੇ ਨੇ, ਤੇਰੇ ਵਾਸਤੇ ਹੀ ਕੱਢਦੇ।
ਕਿੰਨਾ ਸੋਹਣਾ ਹੋ ਗਿਆ ਰੈੱਡ ਰੈੱਡ ਜਿਹਾ ਨਾ। ਕੋਈ ਬਾਜ਼ਾਰ ਜਿਹੜਾ ਮੁੱਲ ਦਾ ਹੁੰਦਾ ਖੋਆ, ਉਹ ਨਹੀਂ ਐਵੇਂ ਦਾ ਹੁੰਦਾ ਹੈਗਾ।
ਹੂੰ ਹੂੰ ਉਹ ਇੱਕਣ ਦਾ ਹੀ ਕਰ ਦਿੰਦੇ ਨੇ।
ਨਹੀਂ, ਉਹ ਤਾਂ ਕੱਚਾ ਕੱਚਾ ਹੋ ਜਾਂਦਾ,
ਆਹ ਕੱਚਾ ਇੱਕਣੇ ਰੱਖਦੇ, ਇੱਕਣੇ ਪਾ ਦਿੰਦੇ ਨੇ ਕੁਛ।
ਕਿਉਂਕਿ ਉਹਨਾਂ ਨੇ ਵੇਟ ਕਰਨਾ ਹੁੰਦਾ, ਵਜਨ ਵਧਾਉਣਾ ਹੁੰਦਾ ਨਾ।
ਹਾਂ, ਇੱਕਣ ਇੱਕਣ ਕਰਕੇ ਉਹ
ਜਿਹੜੀ ਆਪਣੇ ਹੱਥਾਂ ਨਾਲ ਔਰ ਘਰ ਦੀ ਚੀਜ਼ ਹੁੰਦੀ ਆ।
ਆਪਾਂ ਤਾਂ ਕਾਇਨ ਕਰਕੇ ਜਾਂ ਇਕੱਠਾ ਹੋਣਾ ਜਾਂ ਕੱਢਣਾ।
ਹਾਂ।
ਉਹਨਾਂ ਨੇ ਐ ਪਤਲੇ ਪਤਲੇ ਦੇ ਉੱਤੇ ਹੀ ਕੁਛ ਮਾਰਦਾ ਐ ਹਲਵਾਈ, ਜਦੇ ਉਹ ਖੋਆ ਬਣ ਜਾਂਦਾ।
ਹੂੰ, ਮੈਨੂੰ ਵੀ ਦਿਓ ਕੌਲੀ ਚ ਪਾ ਕੇ।
ਆਖ ਜਿਹੜਾ ਖਰਾ ਰੋਟ।
ਹਾਂ, ਮੈਂ ਵੀ ਖਾਣਾ। ਇਹਦੇ ਵਿੱਚੋਂ ਦੇ ਦਿਓ ਤੁਸੀਂ ਆਪਣੇ ਵਾਲੀ ਚੋਂ।
ਇਹ ਕੱਚਾ ਕੱਚਾ ਹੀ ਚੰਗਾ ਲੱਗਦਾ, ਜਦ ਖੋਆ ਨਿਕਲੂਗਾ ਨਾ ਜਿਹੜਾ ਉਹ ਲੱਗਿਆ ਲੁੱਗਿਆ ਹੁੰਦਾ ਉਹਦੇ ਵਿੱਚ ਮਿੱਠਾ, ਉਹ ਉਹਦੇ ਵਿੱਚ ਮਿੱਠਾ ਪਾ ਕੇ ਦੇਖੀ,
ਭੂਆ ਜੀ, ਤੁਸੀਂ ਇਹ ਖਾਧਾ, ਤੁਸੀਂ ਖਾ ਕੇ ਦੇਖਿਓ ਇਹ। ਇਹ ਤਾਂ ਬਹੁਤ ਟੇਸਟੀ ਹੁੰਦਾ।
ਉਹਦੇ ਵਿੱਚ ਮਿੱਠਾ ਪਾ ਕੇ ਦੇਖੀ ਤੂੰ ਦੂਏ ਖੋਏ 'ਚ ਜਦ ਉਹ ਹੋਊਗਾ। ਨਿਆਣੇ ਕਹਿੰਦੇ ਨੇ ਆ ਕੜਾਹੀ 'ਚ ਕਹਿੰਦਾ ਨਾ, ਕਹਿੰਦਾ ਨਾ ਖੁਰਚ ਕੇ ਖੁਰਚ ਕੇ ਨਾ ਸਾਨੂੰ ਦੇਈ, ਸਾਨੂੰ ਖੋਆ ਰੱਖ ਦੇ।
ਤੁਸੀਂ ਉਹ ਖਾ ਲਿਓ, ਅਸੀਂ ਆਹ ਖਾ ਲੈਂਦੇ ਹਾਂ।
ਇੰਨਾ ਕੁ ਖਾ ਹੁੰਦਾ, ਕਿੱਥੇ ਖਾ ਹੁੰਦਾ ਭਾਈ, ਨਾ ਮਿੱਠੇ ਦਾ ਮੂੰਹ ਮੁੜਿਆ ਪਿਆ।
ਵਿਆਹਾਂ ਦੇ ਵਿੱਚ ਇਹੋ ਜਿਹੀ ਇਹ ਰਬੜੀ ਬਣ ਗਈ
ਹਾਂ,
ਹੂੰ,
ਹਨਾ, ਉਹ ਨਾਲ ਜਲੇਬੀਆਂ ਰੱਖ ਦਿੰਦੇ ਨੇ। ਇਹ ਰਬੜੀ ਆ ਹੁਣ।
ਦੂਏ ਦੁੱਧ, ਉਹ ਦੁੱਧ ਦੂਏ ਦੁੱਧ ਦੀ ਬਣਾਉਂਦੇ ਨੇ, ਜਿਹੜਾ ਸਪਰੈਟੇ ਦਾ ਦੁੱਧ ਹੁੰਦਾ, ਉਹਦੀ ਰਬੜੀ।
ਉਹ ਸੁੱਕਾ ਦੁੱਧ।
ਹੂੰ, ਉਹਦੀ ਰਬੜੀ ਬਣਾਉਂਦੇ ਨੇ।
ਚੱਲੀ ਮੈਡਮ, ਉਹਨੂੰ ਕੁਝ ਪਾਉਣਾ ਸੀ, ਚੱਲੀ ਹੁਣ।
ਹੂੰ
ਆ ਜਾ ਇੱਧਰ ਮਾਊ ਮਾਊ ਮਾਊ।
ਠੀਕ ਹੈ,
ਕੁਛ ਦਿਖ ਗਿਆ ਉਹਨੂੰ।
ਉਹ ਬਹਿ ਗਈ, ਉਹ ਬਹਿ ਗਈ।
ਅੱਛਾ, ਉੱਧਰ ਬਹਿ ਗਈ।
ਹੂੰ ਬਹਿ ਗਈ ਉੱਧਰ।
ਇਹ ਜਲੇਬੀ ਹੈ, ਜਦੋਂ ਵਿਆਹ ਦੇ ਵਿੱਚ ਹੈ ਨਾ, ਜਲੇਬੀਆਂ ਦੇ ਨਾਲ ਰਬੜੀ ਜੀ ਹੁੰਦੀ ਹੈ ਨਾ, ਉਹ ਬੜੀ ਟੇਸਟੀ ਲੱਗਦੀ ਆ।
ਹੂੰ
ਹਾਂ ਹਾਂ, ਉਹ ਉਹਦੀ ਹੁੰਦੀ ਹੈ।
ਬਰੀਕ ਜਿਹੀ ਜਲੇਬੀ ਬਣਾਉਂਦੇ ਹੁੰਦੇ ਨੇ, ਛੋਟੀ ਛੋਟੀ ਜਿਹੀ।
ਛੋਟੀ ਛੋਟੀ ਪਤਲੀ ਜਿਹੀ ਜਲੇਬੀ ਤੇ ਨਾਲ ਇਹ ਰਬੜੀ।
ਆਹੋ, ਇੰਨੀ ਇੰਨੀ ਕੁ ਹੁੰਦੀ ਹੈ ਨਾ, ਸਾਡੇ ਵੀ ਲਿਆਏ ਸੀ ਉਹਨੂੰ ਉਹ ਕਹਿੰਦੇ ਨੇ ਜਲੇਬੀ ਅੰਮ੍ਰਿਤੀ।
ਹਾਂ, ਵੈਸੇ ਅੰਮ੍ਰਿਤ ਵੀ ਹੁੰਦੀ ਹੈ, ਪਰ ਅੰਮ੍ਰਿਤ ਵੀ ਹੁੰਦੀ ਹੈ, ਪਰ ਇਹ ਦੂਜੀ ਜਲੇਬੀ ਜਿਹੜੀ ਪਤਲੀ ਪਤਲੀ, ਜਿਹੜੀ ਆਪਾਂ ਆਮ ਹੁਣ ਸਿੰਪਲ
ਅੰਮ੍ਰਿਤੀ ਵੀ ਹੁੰਦੀ।
ਆਹੋ ਆਹੋ,
ਬਣਾਉਨੇ ਆ, ਜਿਵੇਂ ਕੱਲ ਬਣਾਈਆਂ ਸੀ ਉੱਥੇ ਤੁਸੀਂ।
ਹਾਂ ਹਾਂ,
ਹੂੰ, ਭੋਗ ਤੇ ਉਵੇਂ।
ਇਹ ਮੁੱਲ ਦੀਆਂ ਲਿਆਏ ਸੀ, ਇਹੋ ਜਿਹੀਆਂ ਜਮਾਂ ਹੀ ਬਰੀਕ ਆਏ, ਨਿੱਕੀਆਂ ਨਿੱਕੀਆਂ ਇਕੱਠੀਆਂ ਹੀ ਇਕੱਠੀਆਂ।
ਹੂੰ, ਉਹ ਅੰਮ੍ਰਿਤ ਹੀ ਹੁੰਦੀ ਹੈ।
ਜਿਹੜਾ ਜਿਹੜਾ ਹੁਣ ਮਾੜਾ ਮੋਟਾ ਜਿਹਾ ਇਹਦੇ ਵਿੱਚ ਪਾਣੀ ਆ, ਉਹ ਖਾ ਜਾਂਦਾ।
ਖਰਾ ਰੋਟ ਖਿੱਚ ਕੇ,
ਹੂੰ, ਉਹ ਫਿਰ ਉਹ ਸਿੱਟ ਦਿੰਦੇ ਨੇ ਵਿੱਚ ਕੋਈ ਚੀਜ਼।
ਖਰਾ ਰੋਟ ਜਿਹਾ ਵਿੱਚ ਨਿੱਕੜ ਸੁੱਕੜ ਜਿਹਾ, ਪਤਾ ਨਹੀਂ ਕਾਹਦਾ ਪਾਣੀ ਮਾਰਦੇ ਨੇ, ਨਿਆਣਿਆਂ ਨੂੰ ਪਤਾ।
ਹੂੰ
ਫਿਰ ਪਾਣੀ ਮਾਰਦੇ ਨੇ, ਮੈਨੂੰ ਲੱਗਦੀ ਹੈ ਸਰਫ ਦਾ ਪਾਣੀ ਸੁੱਟਿਆ ਸੀਗਾ ਉਹਨੇ।
ਹੈ।
ਨਹੀਂ, ਸਰਫ ਨਹੀਂ ਹੁੰਦਾ, ਸਰਫ
ਮੈਂ ਕਿਹਾ ਹੈਂ,
ਨਹੀਂ ਪੋ, ਸਰਫ ਤਾਂ ਨਹੀਂ
ਨਹੀਂ।
ਨਹੀਂ ਨਿਆਣਿਆਂ ਨੇ, ਨਿਆਣਿਆਂ ਨੂੰ ਪਤਾ ਕੀ ਸੁੱਟਿਆ ਸੀ।
ਪਾਉਂਦੇ ਹੋਣੇ। ਨਹੀਂ ਨਹੀਂ, ਕੁਝ ਹੋਰ ਹੋਣਾ, ਸਰਫ ਥੋੜ੍ਹਾ ਪਾਉਣਗੇ ਉਹ। ਪਰ ਫਿਰ ਵੀ ਕੋਈ ਵੀ ਚੀਜ਼ ਪਾਉਂਦੇ ਆ, ਜਿਵੇਂ ਹੁਣ ਇੰਨਾ ਕੁ ਹੈ, ਹੁਣ ਉਹ ਉਹਨਾਂ ਨੇ ਕੋਈ ਚੀਜ਼ ਪਾਉਣੀ, ਇਕੱਠਾ ਹੋ ਜਾਣਾ, ਉਹ ਵੀ ਮਾੜੀ ਚੀਜ਼ ਹੀ ਆ ਫਿਰ।
ਹਾਂ ਹਾਂ, ਇੰਨਾ ਕੁ ਇੱਥੋਂ ਉਹਨਾਂ ਨੇ ਇਕੱਠਾ ਕਰ ਦੇਣਾ।
ਹੁਣ ਕਿੱਥੇ ਤਾਂ ਆਪਾਂ ਸ਼ੁੱਧ ਆਪਣੇ ਘਰੇ ਸ਼ੁੱਧ ਬਣਾਉਣੀ ਹੈ ਚੀਜ਼।
ਸ਼ੁੱਧ ਬਣਾਉਂਦੇ ਆ, ਉਹਨਾਂ ਨੇ ਵਿੱਚ ਪਾ ਦੇਣਾ ਉਹ ਜਿਹੜਾ ਮੰਗਾਉਂਦੇ ਨੇ ਚੀਜ਼ਾਂ।
ਹਾਂ,
ਵਿੱਚ ਪਾਊਡਰ ਪੂਡਰ ਸਿੱਟਦੇ ਨੇ ਇੱਕ।
ਅੱਛਾ।
ਪਾਊਡਰ ਜਿਹਾ ਐ ਮਾਰਦੇ ਨੇ ਕਿ ਹੁਣ ਜਾਂ ਗੁਲਾਬ ਜਾਮਣਾ ਬਣਾਉਂਦੇ ਆ, ਪਾਊਡਰ ਬੜਾ ਪਾਉਂਦੇ ਹੀ ਨੇ ਉਹ 'ਚ।
ਹਮ,
ਐਕਣ ਦੇ ਵਿੱਚੋਂ ਹੀ ਗੁਲਾਬ ਜਾਮਣਾ ਕਰ ਦਿੰਦੇ ਨੇ ਪਾ ਕੇ।
ਨਹੀਂ ਨਹੀਂ, ਆਪਾਂ ਤਾਂ ਐਵੇਂ ਕੱਢਣਾ ਜਿਹੜਾ।
ਹਾਂ।
ਪਤਾ ਨਹੀਂ ਕਿੱਥੇ ਹੋਣੀ ਆ, ਦੇਖਿਓ ਕੋਈ ਫੋਨ ਤਾਂ ਨਹੀਂ ਆਇਆ ਹੋਇਆ ਉਹਦਾ। ਹਾਂ ਭੂਈ, ਬਾਜ਼ਾਰ ਦਾ ਜਿਹੜਾ ਹੁੰਦਾ ਉਹ ਚੀਕਨਾ ਚੀਕਨਾ ਜਿਹਾ ਹੁੰਦਾ ਹੈ ਨਾ ਖੋਆ।
ਹਾਂ ਹਾਂ, ਚੂਕਣਾ ਚੂਕਣਾ ਜਿਹਾ ਹੁੰਦਾ।
ਹਾਂ, ਆਪਣਾ ਜਿਹੜਾ ਘਰ ਦਾ ਬਣਦਾ ਉਹ ਦਾਣੇਦਾਰ ਬਣਦਾ।
ਉਹ ਦਾਣੇਦਾਰ ਹੁੰਦਾ, ਉਹਦਾ ਸਵਾਦ ਹੋਰ ਹੁੰਦਾ। ਉਹਦਾ ਆਪਾਂ ਦੇਖ ਲੈਂਦੇ ਆ ਵੀ ਬਹੁਤ ਸੋਹਣਾ ਪਿਆ।
ਹੂੰ ਹੂੰ
ਮੈਂ ਕਿਹਾ ਗੁਰਜੀਤ ਨੂੰ, ਮੈਂ ਕਿਹਾ ਜੇ ਮੈਂਸ ਨਹੀਂ ਦੁੱਧ ਪੀਂਦੀ, ਦੁੱਧ ਫਟਾ ਲਾ, ਉਹਦਾ ਮਿਲਕ ਪਾਊਡਰ ਉਹ ਨਹੀਂ ਹੁੰਦਾ ਹੈਗਾ ਦੂਆ ਖੋਆ, ਉਹ ਦਾਣੇਦਾਰ ਜਿਹਾ, ਮੈਂ
ਹੂੰ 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 ਮਿਲਕ ਬਦਾਮ ਮਿਲਕ
ਮਿਲ ਕੇਕ।
ਮਿਲਕ ਕੇਕ, ਮਹਾ ਉਹ ਬਣਦਾ।
ਮਿਲਕ ਕੇਕ ਵਰਗਾ। ਹੂੰ
ਹੁਣ ਇੰਨੇ ਸਾਰੇ ਉਹ ਰੱਖੀ ਬੈਠੀ ਸੀਗੀ, ਕਹਿੰਦੀ ਵੀ ਇਹ ਤਾਂ ਇੱਕ ਦਿਨ ਤਾਂ ਅਸੀਂ ਬਣਾ ਲਿਆ ਸਬਜ਼ੀ ਘਰ ਦੇ ਘਰ ਦੇ ਪਨੀਰ।
ਹੂੰ ਮਿਲਕ ਕੇਕ ਥੋੜੇ ਨਿੰਬੂ ਪਾਉਣਾ ਪੈਂਦਾ ਉਹਦੇ ਵਿੱਚ, ਮਿਲਕ ਕੇਕ 'ਚ।
ਅਸੀਂ ਤਾਂ ਦਹੀਂ ਪਾਤਾ, ਫਟ ਗਿਆ।
ਉਹ ਫੜੀ ਨਹੀਂ।
ਨਹੀਂ ਨਹੀਂ, ਜਦੋਂ ਏਦਾਂ ਬਣ ਜਾਣਾ ਨਾ ਉਹਨੇ, ਫਿਰ ਉਹਦੇ ਵਿੱਚ ਉਹ ਪਾ ਦੇਣਾ।
ਆਹੋ, ਅਸੀਂ ਤਾਂ ਦਹੀਂ ਦੀ ਕੌਲੀ ਸਿੱਟਤੀ, ਫਟ ਗਿਆ ਸੀ। ਫਿਰ ਕਰ ਨੂੰ ਕਹਿੰਦਾ ਰੋਡਾ, ਕਹਿੰਦਾ ਮੈਂ ਤਾਂ ਉਹ ਕੱਖਾਂ ਤੇ ਡੋਲ ਆਇਆ। ਉਹ ਤੂੰ ਕੱਖਾਂ ਤੇ ਕਾਹਨੂੰ ਦੁੱਧ ਡੋਲ ਕੇ ਲਿਆਇਆ ਦੀ, ਆਪਾਂ ਹੋਰ ਕਰਕੇ ਰੱਖ ਦਿੰਦੇ ਆ ਉੱਪਰ।
ਹੂੰ
ਆਹਾ ਦਾਦਣਾ ਪਨੀਰ, ਕਹਿੰਦਾ ਆਹ ਪਨੀਰ ਤੇਰਾ ਅੱਗੇ ਦਾ ਪਿਆ। ਅਰਸ਼ੀ ਨੂੰ ਕਿਹਾ, ਕਹਿੰਦੀ ਮੈਂ ਭੁਰਜੀ ਬਣਾ ਲੂੰਗੀ, ਲੈ ਜਾਊਂਗੀ। ਅਸੀਂ ਕਿਹਾ ਉਹ ਤੂੰ ਲੈ ਜਾ ਮਟਰ ਪਨੀਰ, ਘਰ ਦਾ ਪਨੀਰ ਤਾਂ ਖਾਣੇ ਨੂੰ ਵੀ ਟੇਸਟੀ ਹੁੰਦਾ ਹੈ ਨਾ।
ਹੂੰ ਹਾਂ, ਘਰ ਦਾ ਪਨੀਰ ਤਾਂ ਵਧੀਆ ਬਣ।
ਘਰ ਦਾ ਪਨੀਰ ਬਣਾਇਆ ਸੀ।
ਤੁਸੀਂ ਪਨੀਰ ਦੀ ਗੱਲ ਕਰਦੇ ਹੋ, ਪਨੀਰ ਅੱਛਾ ਵੀ ਦਹੀਂ ਪਾ ਕੇ, ਉਹ ਤਾਂ ਮੈਨੂੰ ਪਤਾ ਹੈ।
ਦਹੀਂ ਪਾ ਕੇ
ਹਾਂ, ਪਨੀਰ ਤਾਂ ਦਹੀਂ ਪਾ ਕੇ ਬਣ ਜਾਂਦਾ ਭੂਆ ਜੀ।
ਅਸੀਂ ਤਾਂ ਉਹੀ ਕਈ ਵਾਰ ਬਣਾ ਲਿਆ।
ਹਾਂ, ਮੈਂ ਕਿਹਾ ਕਿਤੇ ਮਿਲਕ ਕੇਕ ਕਹਿੰਦੇ ਹੋ ਮਿਲ ਜਿਹੜਾ ਮੈਂ
ਨਹੀਂ ਨਹੀਂ, ਉਹ ਫਿਰ ਉਹ ਓਕਣੇ ਕਹਿੰਦੇ ਮਿਲਕ ਕੇਕ ਬਣ ਜਾਂਦਾ ਜੇ ਮੈਂ ਨਾ ਦੁੱਧ ਪੀਵੇ।
ਥੋੜੇ ਨਿੰਬੂ ਪਾ ਲਵੇ ਉਹਦੇ ਵਿੱਚ ਫਿਰ ਫਿਰ ਜੇ ਆਪਾਂ ਦਹੀਂ ਜ਼ਿਆਦਾ ਪਾਵਾਂਗੇ ਫਿਰ ਉਹ ਜ਼ਿਆਦਾ ਖੱਟਾ ਜਿਹਾ ਹੋਊ।
ਨਾ ਅਸੀਂ ਪਾਣੀ 'ਚ ਕੱਢ ਦਿੰਦੇ ਆ।
ਨਹੀਂ, ਉਹ ਤਾਂ ਆਪਣਾ ਪਨੀਰ ਤਾਂ ਪਾਣੀ 'ਚ ਨਿਕਲ ਜਾਂਦਾ ਨਾ, ਪਨੀਰ ਦਾ ਤਾਂ ਧੋਤਾ ਜਾਂਦਾ ਜਿਹੜਾ ਖਟਿਆਈ ਹੁੰਦੀ ਆ ਕੋਈ ਵੀ ਚੀਜ਼ ਦੀ।
ਹੂੰ ਹੂੰ ਹਾਂ,
ਪਨੀਰ ਤਾਂ ਆਪਾਂ ਕਰ ਧੋ ਦਿੰਦੇ ਆ, ਪਰ ਮਿਲਕ ਬਦਾਮ ਨਹੀਂ ਨਾ, ਮਿਲਕ ਕੇਕ ਨਹੀਂ ਨਾ ਧੋਤਾ ਜਾਣਾ।
ਅਸੀਂ ਨਹੀਂ ਉਹ ਉਹਦਾ ਉਹਦਾ ਪਨੀਰ ਉਹ ਤਾਂ ਪਨੀਰ ਧੋ ਦਿੰਦੇ ਆ, ਪਨੀਰ ਧੋ ਕੇ ਬਹੁਤ ਵਧੀਆ।
ਹਾਂ, ਪਨੀਰ ਤਾਂ ਸਾਰੇ ਹੀ ਧੋਨੇ ਆ, ਅਸੀਂ ਵੀ ਧੋਨੇ ਆ।
ਕਰਨ ਨੂੰ ਕਹਿੰਦਾ ਰੋਡਾ, ਕਹਿੰਦਾ ਕਹਿੰਦਾ ਇਹ ਇਹ ਸਵਾਦ ਆ ਬਈ।
ਜੇ ਨਿੰਬੂ ਪਾਈਏ ਤਾਂ ਵੀ ਧੋ ਦਿੰਦੇ ਆ, ਜਾਂ ਨਿੰਬੂ ਸੱਤ ਪਾ ਕੇ ਵੀ ਧੋ ਦਿੰਦੇ ਆ।
ਹੁਣ ਅੱਜ ਉਬਾਲੀ ਦਿੱਤੀ ਆ ਉਹਨੇ ਦੁੱਧ ਨੂੰ, ਉਹ ਰੱਖਿਆ ਜੀ ਜਿਹਨੂੰ ਚਾਰ ਚਾਰ ਹਾਂ ਚਾਰ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਪਨੀਰ ਵੀ ਘਰ ਦਾ ਵਧੀਆ ਬਣਦਾ।
ਅੱਜ ਮੈਂ ਕਿਹਾ ਦੁੱਧ, ਕਹਿੰਦੀ ਲਿਆਈ, ਕਹਿੰਦੀ ਉਹ ਬਾਕੀ ਥੋੜਾ ਜਿਹਾ ਡੇਰੇ ਭੇਜ ਦੂੰਗੀ ਮੈਂ, ਬਾਕੀ ਆਹ ਰੱਖਤਾ, ਉਬਾਲੀ ਦੇਤੀ।
ਹੂੰ ਹੂੰ
ਕਹਿੰਦੀ ਰਾਤ ਦਾ ਪਿਆ ਸੀਗਾ।
ਹੂੰ
ਫਿਰ ਮੈਂ ਕਿਹਾ ਡੇਰੇ ਹੁਣ ਰੋਡਾ ਮੱਥਾ ਟੇਕ ਕੇ ਆਊਗਾ, ਫਿਰ ਅਸੀਂ ਉਹ ਵਰਤ ਰਿੜਕਾਂਗੇ।
ਹੂੰ
ਕੱਲ੍ਹ ਨੂੰ ਦੇਖੀ ਜਾਂਦੀ, ਆਪੇ ਰਿੜਕੂਗੀ, ਉਹਨੂੰ ਪਤਾ ਹੀ। ਮੈਂ ਤਾਂ ਮਧਾਣੀ ਛੋਟੀ ਕਰੀ ਹੋਈ ਆ ਹੁਣ।
ਜਿਹੜੀ ਡੋਂਗੇ ਚ ਉਹਦੇ ਵਿੱਚ ਲੱਗ ਜਾਂਦੀ ਹੈ, ਪਤੀਲੇ ਛੋਟੇ ਚ।
ਛੋਟੇ ਪਤੀਲੇ 'ਚ ਲੱਗ ਜਾਂਦੀ ਹੈ, ਬੜੇ ਪਤੀਲੇ ਦੇ ਵਿੱਚ ਪਹਿਲਾਂ ਬੜੀ ਕਰੀ ਹੋਈ ਸੀਗੀ।
ਨਹੀਂ, ਇਹਦੇ ਉੱਪਰ ਠੀਕ ਹੈ ਭੂਆ ਜੀ, ਦੇਖੋ ਹੁਣ ਹੌਲੀ ਹੌਲੀ ਥੋੜਾ ਥੋੜਾ ਸੇਕ ਲੱਗਦਾ।
ਇਹਦੇ ਤੇ ਠੀਕ ਆ, ਹਾਂ, ਨਾ ਇਹ ਹੌਲੀ ਹੌਲੀ ਨਾ ਬੰਦੇ ਨੂੰ ਆਰਾਮਦਾਰੀ ਆ।
ਉਹਨਾਂ ਨੇ ਆਰਾਮਦਾਰੀ ਹੈ, ਕੋਈ ਜ਼ੋਰ ਨਹੀਂ ਲੱਗਦਾ।
ਹਾਂ,
ਇਹਦੇ ਉੱਪਰ ਜ਼ੋਰ ਨਹੀਂ ਲੱਗਦਾ।
ਉਹਦੇ ਤੇ ਕਦੇ ਕਿਧਰੇ ਨੂੰ।
ਹੁਣ ਆਏ ਆ, ਜਿਹੜੀ ਇਸ ਅੱਗ ਆ ਉਹ ਵੀ ਸਲੋ ਆ ਐ ਨਾ।
ਹਾਂ, ਉਹਦਾ ਇੰਨੇ ਨੂੰ ਆ ਜਿਹੜਾ ਆਲੇ ਦੁਆਲੇ ਲੱਗਦਾ, ਇਹ ਵੀ ਉਹ ਹੋ ਜਾਂਦਾ, ਜਲ ਜਾਂਦਾ। ਤਾਂ ਹੀ ਭਾਈ ਹਲਵਾਈ ਕੱਢੀ ਜਾਂਦੇ ਨੇ,
ਹੂੰ ਹੁਣ ਛਿੱਟੇ ਪੈਣ ਛਿੱਟੇ ਪੈਣ ਲੱਗ ਗਏ।
ਛਿੱਟੇ ਐਨ ਆਉਂਦੇ ਨੇ।
ਹਾਂ, ਘੱਟ ਕਰਾਂ ਭੂਆ ਜੀ, ਘੱਟ ਕਰਦਾ।
ਚੱਲ ਬਸ, ਫਿਰ ਨਿਕਲਣਾ ਨਹੀਂ, ਇੱਕਣੇ ਹਟ ਜਾਣੇ ਨੇ, ਥੋੜਾ ਚਿਰ ਪੈਣਗੇ ਵਿੱਚੇ,
ਹਾਂ, ਇਹ ਤਾਂ ਹੈਗਾ। ਨਹੀਂ, ਅੱਗ ਤਾਂ ਬਿਲਕੁਲ ਬਹੁਤ ਘੱਟ ਹੈ, ਸੇਕ ਤਾਂ ਬਿਲਕੁਲ ਹੀ ਉਹ ਹੈ ਨਾਰਮਲ ਜਿਹਾ।
ਫਿਰ ਪੈਂਦੇ ਹੀ ਹੁੰਦੇ ਨੇ ਥੋੜਾ ਚਿਰ ਇਹ।
ਪੁੱਛਾਂ ਉਹਨੂੰ ਫੋਨ ਕਰਕੇ ਕਿੱਥੇ ਆ ਗਈ।
ਆ ਤੇਰੀ ਆਉਂਦੀ ਨੂੰ ਤਾਂ ਖੋਆ ਕੱਢ ਲਿਆ,
ਹਾਂ
ਥੋੜੇ ਜਿਹੇ ਆਟੇ ਭੁੰਨਣੇ ਨੂੰ ਤਾਂ ਟਾਈਮ ਨਹੀਂ ਲੱਗਦਾ।
ਹਾਂ, ਨਹੀਂ ਆਟਾ ਤਾਂ ਚੱਲ ਆਪਾਂ ਥੋੜੇ ਜਿਹੇ ਲੈ ਮੈਂ ਪਾਲਕ ਸਮਾਰ ਲਵਾਂ ਹੁਣ, ਨਾਲੇ ਨਾਲੇ ਉਹ ਡਰਾਈ ਫਰੂਟ ਜਿਹਾ ਕੱਟ ਦਵਾਂ। ਹਾਂ
ਮਾੜਾ ਜਿਹਾ ਮਿਕਸੀ 'ਚ ਝੱਸਾ ਦੇ ਦੀ
ਹਾਂ, ਮਿਕਸੀ 'ਚ ਕਰ, ਕਰ ਲੈਂਦੇ ਆ।
ਬਦਾਮਾਂ ਨੂੰ ਔਰ ਉਹਨਾਂ ਨੂੰ ਮਾੜਾ ਜਿਹਾ ਸਾਫ਼ ਕਰਕੇ ਧੋ ਕੇ।
ਬਸ ਕਾਜੂ ਤੇ ਬਦਾਮ ਹੀ ਪਾਉਣੇ ਆ, ਹੋਰ ਨਹੀਂ ਕੁਝ ਵੀ ਪਾਉਣਾ ਭੂਆ ਜੀ। ਦਾਖਾਂ ਨਹੀਂ ਖਾਂਦੇ ਹੈਗੇ ਫਿਰ, ਕਹਿੰਦੇ ਜ਼ਿਆਦਾ ਮਿੱਠਾ ਹੋ ਜਾਂਦਾ। ਲੋ ਵੀ ਹੁਣ ਥੋੜਾ ਥੋੜਾ ਬਣਨ ਲੱਗ ਗਿਆ, ਨੇੜੇ ਆ ਗਿਆ। ਫਿਰ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਆ ਜਦੋਂ ਫੇਰ ਥੋੜਾ ਜਿਹਾ ਬਣ ਜਾਊਗਾ,
ਆਹੋ, ਨਾ ਕੈੜਾ ਹੋ ਜੂ,
ਜਦ ਕੈੜਾ ਹੋ ਜਾਊਗਾ ਹਨਾ।
ਇਹਦੇ ਨਾਲ ਉੱਧਰ ਰਹਿ ਜਾਣਾ ਫਿਰ।
ਹਾਂ, ਉਹ ਵੀ ਦੇਖੋ ਲਾਲੀ ਹੈ, ਲਾਲ ਹੈ। ਆਪਣਾ ਜਿਹੜਾ ਘਰ ਦਾ ਹੁੰਦਾ ਦੇਖ ਲਓ, ਉਹ ਐਨ ਲਾਲ ਹੋ ਜਾਂਦਾ, ਜਿਹੜਾ ਬਾਜ਼ਾਰ ਦਾ ਹੁੰਦਾ ਚਿੱਟਾ ਚਿੱਟਾ ਹੁੰਦਾ।
ਹਾਂ, ਚਿੱਟਾ ਉਹ ਫਿਰ ਜਦ ਜਦ ਚਿੱਟਾ ਹੋ ਜਾਣਾ ਉਹਨਾਂ ਨੇ ਜਦੇ ਕੁਛ ਪਾ ਦੇਣਾ।
ਹੂੰ ਹਾਂ, ਨਹੀਂ ਬੂਈ, ਉਹ ਮੈਨੂੰ ਲੱਗਦਾ ਮਿਲਕ ਪਾਊਡਰ ਦਾ ਹੀ ਬਣਾਉਂਦੇ ਨੇ ਸ਼ਾਇਦ।
ਆਹੋ, ਉਹ ਤਾਂ ਜਦੇ ਹੀ ਉਹ ਵਿੱਚ ਪਾ ਕੇ।
ਹੂੰ ਹੂੰ ਚਲੋ ਠੀਕ ਹੈ ਜੀ, ਮਿਲਦੇ ਆ ਫਿਰ। ਲਓ ਜੀ, ਮੇਥੇ ਆਪਾਂ ਨੇ ਸਵਾਰ ਲਏ ਆ, ਹੁਣ ਇਹਨਾਂ ਨੂੰ ਧੋਵਾਂਗੇ। ਤੇ ਉਧਰ ਹਜੇ ਖੋਆ ਨਿਕਲੀ ਜਾ ਰਿਹਾ ਤੇ ਆਪਾਂ ਨੇ ਸਾਗ ਬਣਾਉਣਾ ਜੀ।
ਲੋ।
ਲਓ ਜੀ, ਹੋ ਗਿਆ ਨਾ ਰੈੱਡ ਰੈੱਡ। ਫਿਰ ਘਰ ਦੀ ਚੀਜ਼ ਘਰ ਦੀ ਹੁੰਦੀ ਹੈ ਨਾ। ਜਿਵੇਂ ਅੱਗੇ ਦੁੱਧ ਨਹੀਂ ਉਹਦੇ ਵਿੱਚ ਕੱਢ ਜਾਂਦਾ ਹੁੰਦਾ ਸੀ ਕਾੜਨੀ ਦੇ ਵਿੱਚ, ਹੈ ਨਾ, ਉਹ ਉਹ ਚੀਜ਼ ਹੋ ਗਈ। ਹਾਏ, ਛਿੱਟਾ ਪੈ ਗਿਆ।
ਚੱਲ ਭਾਈ, ਕੁੜੀ ਦੇ ਕਰਮਾਂ ਦਾ ਸੋਨਾ ਨਿਕਲਿਆ।
ਹਾਂ, ਲਓ ਜੀ, ਹੁਣ ਆਪਾਂ ਡਰਾਈ ਫਰੂਟ ਡਰਾਈ ਫਰੂਟ ਪਾ ਪਾਉਂਦੇ ਹਾਂ ਆਪਾਂ ਇਹਦੇ ਵਿੱਚ।
ਲੋ। ਪਾ ਕੇ ਮੋਟੀ ਹੋ ਗਈ।
ਇੱਧਰ ਆਪਣਾ ਖੋਆ ਬਣ ਗਿਆ, ਬਸ ਤਕਰੀਬਨ ਬਣਨੇ ਵਾਲਾ ਹੀ ਆ।
ਫਰੂਟ ਸਾਰੇ ਸਸਤੇ ਨੇ ਛੇਤੀ।
ਦੇਖੋ ਕੀ ਬੇਈਮਾਨਾ ਕਰਦੇ ਆ, ਹਨਾ। ਆਹ ਥੱਲੇ ਉੱਪਰ ਉੱਪਰ ਚਾਰ ਕੁ ਬਦਾਮ ਪਾਏ ਹੋਏ ਨੇ ਤੇ ਇਹਦੇ ਵਿੱਚ ਵੀ ਐਵੇਂ ਹੋਣਗੇ।
ਭਾਈ, ਇਹਦੀ ਭੈਣ ਨੇ ਖਰੋਟਾ ਦੀ ਗਿਰੀ ਲਿਆਈ।
ਇੱਧਰ ਵੀ ਦੇਖਦੇ ਆ।
ਇਹਦੀ ਭੈਣ ਨੇ ਸਾਨੂੰ ਖਰੋਟਾ ਦੀ ਗਿਰੀ ਦੇ ਦਿੱਤੀ। ਭਾਈ, ਉਹਨਾਂ ਨੂੰ ਕੋਈ ਖਾਵੇ ਨਾ ਖਾਵੇ ਨਾ, ਮੈਂ ਕੀ ਕਰਿਆ, ਇੱਧਰ ਬਦਾਮ ਵੀ, ਇੱਧਰ ਅਖਰੋਟ ਵੀ, ਸਾਰੇ ਹੀ ਰਗੜ ਲਏ, ਵਿੱਚ ਪਾ ਲਈ ਮਿਸਰੀ।
ਹਾਂ, ਇੱਧਰ ਤਾਂ
ਇਹ ਤਾਂ ਯਾਰ ਠੀਕ ਹੁੰਦੇ ਨੇ ਨਾ ਇਹਦਾ ਤਾਂ।
ਕਿਸੇ ਨੇ ਕਿਹਾ ਵੀ
ਆਹ ਕਾਜੂ ਦਾ ਠੀਕ ਨੇ, ਬਦਾਮਾਂ ਦੇ ਥੱਲੇ ਪਾਈਆਂ ਹੋਈਆਂ ਸੌ ਗਈ।
ਵੀ ਧਾਗੇ ਵਾਲੀ ਮਿਸਰੀ ਪਾ ਲਈ।
ਬਦਾਮਾਂ ਦੇ ਥੱਲੇ ਉੱਪਰ ਉੱਪਰ ਚਿਣੇ ਹੋਏ ਨੇ ਬਦਾਮ।
ਇੱਧਰ ਵੀ ਹੈਗੀ ਆ।
ਹੂੰ ਹੂੰ ਆਹ ਦੇਖੋ ਇੱਧਰ, ਇਹ ਇੱਧਰ ਖੂੰਜਿਆਂ 'ਚ ਹੈ ਸੌਗੀ ਉੱਪਰ ਲਾ ਕੇ ਲੈ।
ਇੱਧਰ ਸੌਗੀ ਆ। ਸੌਗੀ ਵੱਧ ਆ।
ਹੂੰ, ਸੌਗੀ ਵੱਧ ਹੈ ਤੇ ਆਹ ਚੀਜ਼ ਘੱਟ।
ਸੌਗੀ ਵੀ ਮਹਿੰਗੀ ਹੈ ਨਾ, ਤਾਂ ਚਾਹ ਕਰਦੇ ਕਾਜੂ ਵੀ ਮਹਿੰਗੇ ਨੇ,
ਸੌਗੀ ਵੀ ਦੂਜੀ ਹੋਈ ਹੈ, ਹਨਾ, ਜਿਹੜੀ ਨਾਰਮਲ ਹੁੰਦੀ ਆ।
ਸੌਗੀ ਸਸਤੀ ਹੈ।
ਜਿਹੜੀ ਆਪਾਂ ਲੈ ਕੇ ਆਏ ਆ ਉਹ ਦੂਜੀ ਪੈਕਟ ਵਾਲੀ, ਉਹ ਦੇਸੀ ਵਧੀਆ। ਇਹ ਸੌਗੀ ਦੂਜੀ ਉਹ ਪਾ ਦਿੰਦੇ ਨੇ। ਆਪਾਂ ਤਾਂ ਨਹੀਂ ਪਾਉਣੀ ਵਿੱਚ, ਹਨਾ, ਇਹਦੇ ਵਿੱਚ ਨਹੀਂ ਪਾਉਣੀ ਹੈਗੀ, ਫਿਰ ਮੂੰਹ ਦੇ ਵਿੱਚ ਆਈ ਜਾਂਦੇ।
ਨਹੀਂ ਨਹੀਂ ਦੇਖੀ।
ਸਿਰਫ ਕਾਜੂ ਤੇ ਬਦਾਮ ਪਾਵਾਂਗੇ। ਲਓ ਜੀ, ਮਾਣੋ ਦੁੱਧ ਪੀਣ ਲੱਗ ਗਈ। ਲਓ ਜੀ, ਖੋਆ ਆਪਣਾ ਨਿਕਲ ਗਿਆ ਹੁਣ। ਹੁਣ ਆਪਾਂ ਰਲਾਉਨੇ ਆ।
ਹੈ ਨਾ, ਲਾਲ ਲਾਲ ਜਿਹਾ ਹੋ ਗਿਆ, ਐਨ ਲਾਲ ਹੋ ਗਿਆ।
ਹਾਂ, ਲਾਲ ਵੀ ਹੋ ਗਿਆ।
ਲੈ, ਇਹ ਚੀਜ਼ ਹੁੰਦੀ ਹੈ ਜਿਹੜੀ ਘਰ ਦੀ ਚੀਜ਼ ਹੁੰਦੀ ਹੈ, ਉਹ ਘਰ ਦੀ ਹੁੰਦੀ।
ਹੂੰ। ਫਿਰ ਜ਼ਿਆਦਾ ਜਲਿਆ ਹੋਇਆ ਉਹ ਨਹੀਂ ਉਹ ਹੁੰਦਾ।
ਹਾਂ, ਚੱਲਦਾ ਤਾਂ ਇਹ ਹੁੰਦਾ ਹੀ ਨਹੀਂ ਹੈ।
ਅਰੇ ਹੁਣ ਠੰਡਾ ਹੋ ਗਿਆ, ਹੁਣ ਘਿਓ ਛੱਡਣ ਲੱਗਾ।
ਘਿਓ ਛੱਡੂਗਾ ਇਹ।
ਹੂੰ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੱਢ ਲੈਣੀ ਆ, ਫਿਰ ਆਪਾਂ ਇਹਦਾ ਕਰਦੇ ਹਾਂ weight ਵੀ ਕਿੰਨਾ ਕਿਲੋ ਨਿਕਲਿਆ ਵੀਹ ਕਿਲੋ ਚੋਂ। ਵੀਹ ਤੋਂ ਵੱਧ ਸੀ ਇਹਨਾਂ ਦੁੱਧ ਸੱਚੋਂ।
ਨਹੀਂ, ਵੀਹ ਸੀ।
ਅੱਛਾ ਹੈ ਕਿ ਚਾਚਾ ਜੀ ਉਹਨਾਂ ਵਾਲਾ ਵੀ ਸੀ।
ਵੀਹ ਤਾਂ ਉਹ ਤਾਂ ਦੋ ਢਾਈ ਕਿਲੋ।
ਹਾਂ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਇਹਦਾ weight, ਹਾਂ, ਕਿੰਨਾ ਹੋ ਗਿਆ।
ਸੱਤ ਸੌ ਗ੍ਰਾਮ ਤਾਂ ਇਹ ਭਾਂਡੇ ਦਾ।
ਅੱਛਾ, ਸੱਤ ਸੌ ਗ੍ਰਾਮ ਸੀਗਾ।
ਹੂੰ।
ਉਹ ਵਿੱਚੇ ਉਹ ਕੜਾ ਜਿਹਾ ਪਿਆ ਇੱਥੇ।
ਉਹ ਤਾਂ ਪਹਿਲਾਂ ਹੀ ਵਿੱਚ ਹੀ ਹੈ ਨਾ।
ਲਓ ਜੀ, ਆਪਾਂ ਹੁਣ ਇਹਦਾ weight ਕਰਦੇ ਹਾਂ।
ਪੰਜ ਕਿਲੋ ਦੋ ਸੌ ਗ੍ਰਾਮ।
ਪੰਜ ਛੇ
ਪੰਜ ਦੋ ਸੌ।
ਹੈਂ? ਅੱਛਾ, ਪੰਜ ਨੌ ਸੌ, ਪੰਜ ਪੰਜ ਕਿਲੋ ਨੌ ਸੌ ਗ੍ਰਾਮ ਨਿਕਲਿਆ ਇਹ।
ਪੰਜ ਨਾ, ਪੰਜ ਕਿਲੋ ਨੌ ਸੌ ਗ੍ਰਾਮ। ਯਾਨੀ ਛੇ ਕਿਲੋ ਕਰੀਬ ਨਿਕਲਿਆ।
ਛੇ ਕਿਲੋ ਦੇ ਕਰੀਬ।
ਸੌ ਗ੍ਰਾਮ ਘੱਟ ਛੇ ਕਿਲੋ।
ਹਾਂ
ਇੰਨਾ ਕੁ ਤੂੰ ਖਾ ਵੀ ਗਈ ਜਾਂਦਾ ਛੇ ਕਿਲੋ ਹੋ ਗਿਆ।
ਹਾਂ, ਆ ਮੈਂ ਕਾਲਜ ਵੀ ਪਾਇਆ ਹੋਇਆ।
ਛੇ ਕਿਲੋ ਹੋ ਗਿਆ।
ਠੀਕ ਹੈ ਜੀ।